ਖੁੱਡੀਆਂ ਸਾਹਿਬ, ਜਿਵੇਂ ਤੁਸੀਂ ਖੇਤੀਬਾੜੀ ਮੰਤਰੀ ਵੀ ਹੋ, ਜਿਵੇਂ ਹੁਣ ਐਮਐਸਪੀ ਦੀ ਪਹਿਲਾਂ ਗੱਲ ਕਰੀਏ, ਜਦੋਂ ਚੋਣ ਮੈਨੀਫੈਸਟੋ ਦੇ ਵਿੱਚ ਵੀ ਤੁਸੀਂ ਐਮਐਸਪੀ ਦੀ ਗੱਲ ਕੀਤੀ ਸੀ, ਪਰ ਉਹ ਅਜੇ ਕਿਤੇ ਨਾ ਨਜ਼ਰ ਨਹੀਂ ਆ ਰਹੀ, ਉਹਦਾ ਕੀ? ਪੰਜਾਬ ਦੇ ਹਾਲਾਤ ਆ, ਜਿਵੇਂ ਭਖਿਆ ਹੋਇਆ ਮੁੱਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਅੰਮ੍ਰਿਤਪਾਲ ਦੀ ਮਾਤਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਇਹਦੇ ਬਾਰੇ ਕੀ ਕਹੋਗੇ?
ਸਾਡੇ ਨਾਲ ਤਾਂ ਉਹ ਗੱਲ ਹੋਈ ਆ ਵੀ ਖੀਰ ਬਣਾਈ ਜਤਨ ਸੇ ਚਰਖਾ ਦਿਆ ਜਲਾ, ਕੁੱਤੇ ਖੀਰ ਖਾ ਕੇ ਤੂੰ ਬੈਠੀ ਢੋਲ ਵਜਾ। ਅਸੀਂ ਹੁਣ ਅੱਜ ਵੀ ਬੈਠੇ ਢੋਲ ਵਜਾਈ ਜਾਂਦੇ ਜੀ।
ਕਿਸਾਨ ਅੰਦੋਲਨ ਦੇ ਵਿੱਚ ਜਿਹੜਾ ਗੋਲੀ ਚਲਾਈ, ਪਰ ਉੱਥੇ ਤਾਂ ਕੋਈ ਆਪਣਾ ਪ੍ਰਤੀਕਰਮ ਹੈ ਨਹੀਂ ਸੀ, ਪਰ ਉਸ ਤੋਂ ਬਾਅਦ ਜਿਵੇਂ ਹੁਣ ਈਡੀ ਦੇ ਵਿੱਚ ਜਿਹੜੇ ਕੇਜਰੀਵਾਲ ਸਾਹਿਬ ਉੱਥੇ ਫਸੇ ਹੋਏ ਆ, ਹੁਣ ਭੁੱਖ ਹੜਤਾਲ।
ਜਿੰਨੀਆਂ ਗੱਡੀਆਂ ਭਰੀਂਦੀਆਂ ਸਾਡੇ ਟਰੱਕ ਯੂਨੀਅਨ ਦੀਆਂ ਇੱਥੋਂ ਸਰਦੂਲਗੜ੍ਹੋਂ ਪਰਚੀਆਂ ਲੈਂਦੇ ਨੇ ਜੀ, ਹਜ਼ਾਰ ਹਜ਼ਾਰ ਧੱਕਾ ਕਰਦੇ, ਕਈ ਵਾਰੀ ਗੱਡੀ ਫੜ ਕੇ ਚਾਰ ਚਾਰ ਹਜ਼ਾਰ ਰੁਪਈਆ ਲੈਂਦਾ। ਕਿ ਆਮ ਆਦਮੀ ਗੁੰਡਾ ਰਾਜ ਕਰਦੀ ਜੀ ਪਾਰਟੀ।
ਬਾਦਲ ਸਾਹਿਬ ਨੂੰ ਦੇ ਲੋਕ ਜਿਹਦੀਆਂ ਬਾਬੇ ਬੋਹੜ ਦੀਆਂ ਜੜ੍ਹਾਂ ਪੱਟ ਸਕਦੇ ਤੇ ਨੰਨੀ ਸ਼ਾਹ ਦੀ ਤਾਂ ਗੱਲ ਨਹੀਂ।
ਵਿਧਾਨ ਸਭਾ ਚੋਣਾਂ ਤੋਂ ਉਹਨਾਂ ਤੋਂ ਪਹਿਲਾਂ ਜਿਵੇਂ ਤੰਜ ਕੱਸੇ ਜਾਂਦੇ ਸੀ ਦੂਜੀਆਂ ਸਰਕਾਰਾਂ ਤੇ ਕਿ ਬਹੁਤ ਲੰਮੀ ਸਿਕਿਉਰਿਟੀ, ਪਰ ਹੁਣ ਜਿਹੜੀ ਆ ਹੁਣ ਸਿਕਿਉਰਿਟੀ ਦੁੱਗਣੀ ਚੌਗਣੀ ਪੰਜ ਗੁਣਾ ਕਰਤੀ ਹੈ। ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਇੱਕ ਤੋਂ ਬਾਅਦ ਇੱਕ ਜਿਹੜੀਆਂ ਪਾਰਟੀਆਂ ਆ, ਖੇਤਰੀ ਪਾਰਟੀ ਹੋਵੇ ਚਾਹੇ ਉਹ ਨੈਸ਼ਨਲ ਪਾਰਟੀ, ਕੈਂਡੀਡੇਟ ਚਾਹੇ ਉਹਨਾਂ ਨੇ ਅਜੇ ਤੱਕ ਕੋਈ ਵੀ ਲਿਸਟ ਨਹੀਂ ਜਾਰੀ ਕੀਤੀ, ਪਰ ਜਿਹੜਾ ਪਿੰਡੋਂ ਪਿੰਡ ਜਿਹੜਾ ਉਹਨਾਂ ਦਾ ਚੋਣ ਪ੍ਰਚਾਰ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਇਹਦੇ ਤਹਿਤ ਜਿਹੜੇ ਅੱਜ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਆ, ਉਹ ਵੀ ਅੱਜ ਬਠਿੰਡਾ ਹਲਕੇ ਦੇ ਪਿੰਡਾਂ ਦੇ ਵਿੱਚ ਆ ਕੇ ਚੋਣ ਪ੍ਰਚਾਰ ਕਰ ਰਹੇ ਆ। ਗੁਰਮੀਤ ਸਿੰਘ ਖੁੱਡੀਆਂ ਜੀ ਸਾਡੇ ਨਾਲ ਆ, ਇੱਕ ਵਾਰੀ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ।
ਸਰ, ਜਿਹੜੇ ਬਠਿੰਡਾ ਹਲਕੇ ਦੇ ਵਿੱਚ ਤੁਸੀਂ ਇੱਕ ਚੋਣ ਪ੍ਰਚਾਰ ਕਰ ਰਹੇ ਹੋ, ਕਿਵੇਂ ਲੱਗ ਰਿਹਾ ਪਹਿਲਾਂ?
ਤੇ ਮੈਂ ਅੱਜ ਪਹਿਲੀ ਵਾਰ ਇੱਧਰਲੇ ਪਾਸੇ ਆਇਆ। ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਜਿਹੜੇ ਸਾਡੇ ਐਮਐਲਏ ਸਾਹਿਬ ਹੈ ਇਹ ਵਿਧਾਨ ਸਭਾ ਤੋਂ, ਉਸ ਵਿਧਾਨ ਸਭਾ ਵਿੱਚ ਅੱਜ ਕੋਈ ਦਸ ਪਿੰਡਾਂ ਦਾ ਦੌਰਾ, ਤਿੰਨ ਅਸੀਂ ਪੂਰੇ ਕਰ ਲਏ ਹੈ। ਤੋ ਜਿਵੇਂ ਹਾੜੀ ਦਾ ਕਣਕ ਦੀ ਵਾਢੀ ਚੱਲ ਪਈ ਆ, ਉਹ ਤੋਂ ਇਲਾਵਾ ਵੀ ਬਹੁਤ ਸਾਰਾ ਲੋਕਾਂ ਦਾ ਜਿਹੜਾ ਇਕੱਠੇ ਹੋ ਕੇ ਵਿਚਾਰਾਂ ਸਾਂਝੀਆਂ ਕਰਨੀਆਂ, ਉਹਨਾਂ ਵੱਲੋਂ ਭਰੋਸਾ ਦੇਣਾ, ਤਾਂ ਮੈਨੂੰ ਬਹੁਤ ਵੱਡੀ ਉਮੀਦ ਹੈ ਕਿ ਜਿਵੇਂ ਲੰਬੀ ਹਲਕੇ ਦੇ ਲੋਕਾਂ ਨੇ ਮੈਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮੁਕਾਬਲੇ 'ਚ ਫਤਿਹ ਬਖਸ਼ੀ, ਉਸੇ ਪਰਿਵਾਰ 'ਚੋਂ ਉਹਨਾਂ ਦੀ ਨੂੰਹ ਰਾਣੀ ਬੀਬੀ ਹਰਸਿਮਰਤ, ਉਹਨਾਂ ਨਾਲ ਮੇਰੀ ਚੋਣ ਹੈ, ਜਿਹੜੇ ਤਿੰਨ ਵਾਰੀ ਇੱਥੋਂ ਐਮਪੀ ਰਹੇ ਆ। ਮੈਂ ਪਹਿਲੀ ਵਾਰ ਆਇਆ, ਮੈਨੂੰ ਬਹੁਤ ਲੋਕਾਂ ਦਾ ਚੰਗਾ ਭਰਵਾਂ ਹੁੰਗਾਰਾ।
ਖੁੱਡੀਆਂ ਸਾਹਿਬ, ਜਿਵੇਂ ਤੁਸੀਂ ਖੇਤੀਬਾੜੀ ਮੰਤਰੀ ਵੀ ਹੋ, ਜਿਵੇਂ ਹੁਣ ਐਮਐਸਪੀ ਦੀ ਪਹਿਲਾਂ ਗੱਲ ਕਰੀਏ, ਜਦੋਂ ਚੋਣ ਮੈਨੀਫੈਸਟੋ ਦੇ ਵਿੱਚ ਵੀ ਤੁਸੀਂ ਐਮਐਸਪੀ ਦੀ ਗੱਲ ਕੀਤੀ ਸੀ, ਪਰ ਉਹ ਅਜੇ ਕਿਤੇ ਨਾ ਨਜ਼ਰ ਨਹੀਂ ਆ ਰਹੀ, ਉਹਦਾ ਕੀ?
ਦੇਖੋ, ਜਿਹੜੀ ਐਮਐਸਪੀ ਕੋਈ ਸਟੇਟ ਗਵਰਨਮੈਂਟ ਨਹੀਂ ਉਹਨੂੰ ਪੂਰਾ ਕਰ ਸਕਦੀ, ਉਹਨੂੰ ਸੈਂਟਰ ਗਵਰਨਮੈਂਟ ਕਰ ਸਕਦੀ ਹੈ। ਸਾਰੇ ਪੂਲ ਸੈਂਟਰ ਗਵਰਨਮੈਂਟ ਨੇ ਕਰਨੇ ਹੁੰਦੇ ਆ। ਐਮਐਸਪੀ ਸਾਰਿਆਂ ਦੀ ਸਾਡੀ ਲੋੜ ਹੈ, ਜਿੱਥੇ ਵੀ ਅਸੀਂ, ਕਿਉਂਕਿ ਜੇ ਕੋਈ ਫਸਲ ਪੈਦਾ ਹੁੰਦੀ ਹੈ ਉਹਨੂੰ ਸਰਕਾਰ ਚੱਕੇ, ਉਹਦੀ ਵਾਜਬ ਮੁੱਲ ਦੇਵੇ, ਤਾਂ ਹੀ ਜਿਹੜੇ ਉਹਨੂੰ ਪੈਦਾ ਕਰਨ ਵਾਲੇ ਲੋਕ ਆ ਉਸ ਤੋਂ ਸੰਤੁਸ਼ਟ ਹੋ ਸਕਣ।
ਖੁੱਡੀਆਂ ਸਾਹਿਬ, ਅੱਜ ਜਿਹੜੇ ਪੰਜਾਬ ਦੇ ਹਾਲਾਤ ਆ, ਭਖਿਆ ਹੋਇਆ ਮੁੱਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਅੰਮ੍ਰਿਤਪਾਲ ਦੀ ਮਾਤਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਨਹੀਂ ਜੀ, ਵੇਖੋ, ਮੈਂ ਉਹਨਾਂ ਹਾਲਾਤਾਂ ਤੋਂ ਹਰ ਇੱਕ ਬੰਦਾ ਪੰਜਾਬ ਵਾਸੀ ਹੈ ਜਿਹੜਾ ਉਹ ਇਹ ਸੋਚ ਰਿਹਾ ਵੀ ਸਾਡੇ 'ਚ ਦਿਨ ਕਿਤੇ ਉਹੋ ਜਿਹੇ ਪੁਰਾਣੇ ਫੇਰ ਨਾ ਆ ਜਾਣ। ਅਸੀਂ ਬਹੁਤ ਕੁਝ ਪੰਜਾਬ ਦਿਆਂ ਨੇ ਨਾ ਵੱਡੀਆਂ ਵੱਡੀਆਂ ਗੱਲਾਂ ਕਰਕੇ ਤੇ ਅਸੀਂ ਸਗੋਂ ਬਹੁਤ ਵੱਡਾ ਨੁਕਸਾਨ ਕਰ ਲਿਆ। ਤੁਹਾਡੇ ਜਨਮ ਬਾਅਦ ਵਿੱਚ ਹੋਇਆ, ਸਾਡੀਆਂ ਉਮਰਾਂ ਵੱਡੀਆਂ, ਅਸੀਂ ਵੀ ਕਿਸੇ ਵੇਲੇ ਜਵਾਨ ਸੀ। ਔਰ ਜੇ ਅਸੀਂ ਰਲ ਮਿਲ ਕੇ ਸਾਰੇ ਪੰਜਾਬ ਨੂੰ ਬਚਾਵਾਂਗੇ, ਬਚਾਏ ਅਸੀਂ ਪੰਜਾਬ ਸੈਂਟਰ ਸਰਕਾਰ ਦੀ ਅੱਖ ਵਿੱਚ ਰੜਕਦਾ, ਜਿਹੜਾ ਪੰਜਾਬ ਹੈ ਪਰਲੇ ਪਾਸੇ ਪਾਕਿਸਤਾਨ ਉਹਦੀ ਅੱਖ ਵਿੱਚ ਰੜਕਦਾ, ਅਸੀਂ ਉਹਨੂੰ ਰਲ ਮਿਲ ਕੇ ਬਚਾ ਸਕਦੇ ਹਾਂ। ਬਹੁਤੀਆਂ ਵੱਡੀਆਂ ਗੱਲਾਂ ਨਾਲ ਵੱਡੀ ਪ੍ਰਾਪਤੀ ਨਹੀਂ।
ਕਿਸਾਨ ਅੰਦੋਲਨ ਦੇ ਵਿੱਚ ਜਿਹੜਾ ਗੋਲੀ ਚਲਾਈ, ਪਰ ਉੱਥੇ ਤਾਂ ਕੋਈ ਆਪਣਾ ਪ੍ਰਤੀਕਰਮ ਹੈ ਨਹੀਂ ਸੀ, ਪਰ ਉਸ ਤੋਂ ਬਾਅਦ ਜਿਵੇਂ ਹੁਣ ਈਡੀ ਦੇ ਵਿੱਚ ਜਿਹੜੇ ਕੇਜਰੀਵਾਲ ਸਾਹਿਬ ਉੱਥੇ ਫਸੇ ਹੋਏ ਆ, ਹੁਣ ਭੁੱਖ ਹੜਤਾਲਾਂ, ਇਹਦਾ ਕੀ ਕਹਿਣਾ ਚਾਹੋਗੇ?
ਜੀ, ਅਸੀਂ ਤਾਂ ਉਦੋਂ ਵੀ ਜਿਹੜੇ ਹਰਿਆਣੇ ਦਾ ਪੂਰਾ ਵਿਰੋਧ ਕਰਦੇ ਸੀ। ਜੇ ਗੋਲੀ ਚਲਾਈ ਉਹ ਸਾਡੇ ਵੀਰ ਤੇ ਨੁਕਸਾਨ ਹੋਇਆ, ਪੰਜਾਬ ਗੌਰਮੈਂਟ ਨੇ ਜਿਹੜੀ ਬਣਦੀ ਸਹਾਇਤਾ ਇੱਕ ਕਰੋੜ ਅਜੇ ਕਿਸੇ ਨੇ ਕਦੇ ਦਿੱਤੀ ਸੀ? ਔਰ ਜਿਹੜਾ ਉਹ ਸੈਂਟਰ ਦਾ ਤੇ ਜਾਂ ਹਰਿਆਣੇ ਵਾਲਿਆਂ ਦਾ ਉਹਨਾਂ ਨੇ ਕੰਧ ਕੱਢੀ, ਅਸੀਂ ਤਾਂ ਸਮਝਦੇ ਹਾਂ ਵੀ ਸਾਨੂੰ ਪਹਿਲਾਂ ਹੀ ਇੱਕ ਪਾਸੇ ਕਰੀ ਜਾਂਦੇ ਪੰਜਾਬ ਨੂੰ।
ਖੁੱਡੀਆਂ ਸਾਹਿਬ, ਵਿਧਾਨ ਸਭਾ ਚੋਣਾਂ ਤੋਂ ਉਹਨਾਂ ਤੋਂ ਪਹਿਲਾਂ ਜਿਵੇਂ ਤੰਜ ਕੱਸੇ ਜਾਂਦੇ ਸੀ ਦੂਜੀਆਂ ਸਰਕਾਰਾਂ ਤੇ ਕਿ ਬਹੁਤ ਲੰਮੀ ਸਿਕਿਉਰਿਟੀ, ਪਰ ਹੁਣ ਜਿਹੜੀ ਆ ਹੁਣ ਸਿਕਿਉਰਿਟੀ ਦੁੱਗਣੀ ਚੌਗਣੀ ਪੰਜ ਗੁਣਾ ਕਰਤੀ।
ਕਿਸ ਦੀ ਕੀਤੀ ਹੈ ਜੀ? ਮੈਨੂੰ
ਬੜੇ ਲੰਮੇ ਕਾਫਲਿਆਂ ਦੇ ਵਿੱਚ ਹੁੰਦੇ ਮੁੱਖ ਮੰਤਰੀ ਸਾਹਿਬ ਹਰੇਕ ਹਰੇਕ ਮੰਤਰੀ।
ਕਿ ਨਹੀਂ, ਮੈਨੂੰ ਐ ਦੱਸੋ ਕਿਸ ਦੀ? ਨਹੀਂ, ਮੁੱਖ ਮੰਤਰੀ ਸਾਹਿਬ ਦੀ ਤਾਂ ਮੈਨੂੰ ਨਹੀਂ, ਮੈਂ ਨਹੀਂ ਜੀ, ਮੇਰੇ ਨਾਲ ਅੱਠ ਦਸ ਬੰਦੇ, ਮੈਂ ਮੰਤਰੀ ਹਾਂ ਤਾਂ ਮੈਂ ਪੰਜਾਬ ਸਰਕਾਰ ਦਾ, ਜਿਵੇਂ ਸਰਕਾਰ ਇੰਨਾ ਕੁ ਪ੍ਰੋਟੋਕੋਲ ਸਮਝਦੀ ਹੈ, ਪਰ ਮੈਂ ਉਸ ਤਰ੍ਹਾਂ ਨਹੀਂ ਲਏ। ਇਹ ਗੱਲਾਂ ਤੁਸੀਂ ਜ਼ਿਆਦਾ ਕਰ ਦਿੰਦੇ ਆ। ਮੁੱਖ ਮੰਤਰੀ ਦੀ ਜਿਹੜੀ ਹੈਗੀ ਸਿਕਿਉਰਿਟੀ ਉਹ ਕਿਸੇ ਹਿਸਾਬ ਨਾਲ ਰੱਖੀ ਜਾਂਦੀ ਹੈ। ਮੁੱਖ ਮੰਤਰੀ ਪਹਿਲਾਂ ਵੀ ਜਾਂ ਕੋਈ ਹੈ, ਉਹਦੇ 'ਤੇ ਜੇ ਸਿਕਿਉਰਿਟੀ ਸਮਝਣ ਵਾਲਾ ਵਿੰਗ ਆ ਉਹ ਸਮਝਦਾ, ਅਸੀਂ ਉਹਦੇ 'ਚ ਨਹੀਂ ਕੁਛ ਕਰ ਸਕਦੇ ਹੁੰਦੇ। ਪਰ ਜ਼ਿਆਦਾ ਗੱਲ ਇਸ ਨੂੰ ਕਰਿਆ ਜਾਂਦਾ ਵੀ ਜਿਹੜੀਆਂ ਅੱਗੇ ਪਿੱਛੇ ਜੇ ਗੁਰਪ੍ਰੀਤ ਜੀ ਦੇ ਨਾਲ ਚਾਰ ਬੰਦੇ ਉਹ ਵੀ ਰਲ ਗਏ ਤਾਂ ਉਹ ਵੀ ਗੁਰਮੀਤ ਸਿੰਘ ਦੇ ਨਾਲ ਲਾ ਲਓ, ਇਸ ਤਰ੍ਹਾਂ ਨਹੀਂ ਹੁੰਦਾ। ਕਦੇ ਅਸੀਂ ਮੰਗੇ ਨਹੀਂ, ਜਿੰਨੇ ਉਹਨਾਂ ਨੂੰ ਲੋੜ ਆ ਉਸ ਮੁਤਾਬਕ ਮਿਲੇ।
ਮੁਕਾਬਲੇ ਦੇ ਅਕੋਰਡਿੰਗ ਤੁਸੀਂ ਇੱਥੇ ਜਿੱਤ ਨੂੰ ਕਿਵੇਂ ਵੇਖਦੇ ਹੋ?
ਭਾਈ ਜੀ, ਵਾਹਿਗੁਰੂ ਭਲਾ ਕਰੂਗਾ। ਪਹਿਲਾਂ ਬਾਦਲ ਸਾਹਿਬ ਨਾਲ ਮੇਰੀ ਚੋਣ ਹੋਈ ਹੈ। ਜੇ ਬਾਦਲ ਸਾਹਿਬ ਨੂੰ ਲੰਬੀ ਦੇ ਲੋਕ ਜਿਹਦੀਆਂ ਬਾਬੇ ਬੋਹੜ ਦੀਆਂ ਜੜ੍ਹਾਂ ਪੱਟ ਸਕਦੇ ਤੇ ਨੰਨੀ ਸ਼ਾਹ ਦੀ ਤਾਂ ਕੋਈ ਗੱਲ ਨਹੀਂ।
ਇੱਥੇ ਆਮ ਆਦਮੀ ਪਾਰਟੀ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਖੇਤੀਬਾੜੀ ਮੰਤਰੀ ਵੀ ਆ, ਉੱਥੇ ਪ੍ਰਚਾਰ ਕਰਨ ਆਏ ਸੀ, ਉਹ ਤਾਂ ਇੱਥੋਂ ਪ੍ਰਚਾਰ ਕਰਕੇ ਚਲੇ ਗਏ। ਇੱਥੇ ਪਿੰਡ ਵਾਸੀ ਆ, ਉਹਨਾਂ ਨਾਲ ਇੱਕ ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਅੱਜ ਦਾ ਪ੍ਰਚਾਰ ਇਹਦੇ ਵਿੱਚ ਕਿਵੇਂ ਵੇਖਦੇ ਹੋ? ਆਮ ਆਦਮੀ ਪਾਰਟੀ ਨੇ ਕਿੰਨਾ ਕੁ ਤੁਹਾਨੂੰ ਸਾਥ ਦਿੱਤਾ ਤੇ ਹੁਣ ਕੀ ਵੇਖਦੇ ਹੋ?
ਵੀਰ ਜੀ, ਆਮ ਆਦਮੀ ਪ- ਪਾਰਟੀ ਦਾ ਮਕਸਦ ਇਹ ਮੰਨ ਲਓ ਵੀ ਸਾਨੂੰ ਨਰਮੇ ਦਾ, ਅ, ਖੁੱਡੀਆਂ ਸਾਹਿਬ ਖੇਤੀਬਾੜੀ ਮੰਤਰੀ ਸੀਗੇ, ਅੱਜ ਤੋਂ ਇੱਕ ਸਾਲ ਪਹਿਲਾਂ ਨਰਮਾ ਚੈੱਕ ਕਰਕੇ ਗਏ ਸੀ, ਨਰਮਾ ਖਰਾਬ ਹੋ ਗਿਆ ਸੀਗਾ। ਇਹਨਾਂ ਸਾਨੂੰ ਕਿਹਾ ਸੀ ਤੁਹਾਨੂੰ ਮੁਆਵਜ਼ਾ ਦਿੱਤਾ ਜਾਊਗਾ। ਸਾਡੀ ਗਿਰਦਾਵਰੀ ਹੋ ਗਈ, ਅੱਜ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ। ਦੋ ਸਾਲ ਹੋ ਗਏ, ਸਾਨੂੰ ਕੋਈ ਮੁਆਵਜ਼ਾ ਅਜੇ ਤੱਕ ਨਹੀਂ ਮਿਲਿਆ ਹੈਗਾ। ਸਾਡੇ ਨਾਲ ਤਾਂ ਉਹ ਗੱਲ ਹੋਈ ਆ ਵੀ ਖੀਰ ਬਣਾਈ ਜਤਨ ਸੇ ਚਰਖਾ ਦੀਆ ਜਲਾ, ਕੁੱਤੇ ਖੀਰ ਖਾ ਕੇ ਤੂੰ ਬੈਠੀ ਢੋਲ ਵਜਾ। ਅਸੀਂ ਹੁਣ ਅੱਜ ਵੀ ਬੈਠੇ ਢੋਲ ਵਜਾਈ ਜਾਂਦੇ ਜੀ।
ਬਿਲਕੁਲ, ਅੱਜ ਤੁਸੀਂ ਖੁੱਡੀਆਂ ਸਾਹਿਬ ਨੂੰ ਕੋਈ ਸਵਾਲ ਨਹੀਂ ਕੀਤਾ?
ਸਵਾਲ ਜਿਹੜੇ ਅੱਗੇ ਬੈਠੇ ਹੁੰਦੇ ਉਹ ਕਰਨੇ ਨਹੀਂ ਦਿੰਦੇ ਜੀ, ਪਹਿਲਾਂ ਹੀ ਬਿਠਾ ਦਿੰਦੇ ਆ ਵੀ ਬਹਿ ਜਾਓ ਬਹਿ ਜਾਓ, ਕੋਈ ਸਵਾਲ ਕਰਨੀ ਨਹੀਂ ਦਿੰਦਾ ਕਿਸੇ ਨੂੰ।
ਇੱਕ ਵੀ ਮੇਰੇ ਭਰਾ ਨੇ ਸਵਾਲ ਕੀਤੇ ਸੀਗੇ, ਉਹਨੂੰ ਪਹਿਲਾਂ ਹੀ ਫੜ ਕੇ ਬਿਠਾ ਦਿੱਤਾ ਜੀ।
ਬਾਈ ਜੀ, ਇੱਕ ਹੋਰ ਖੜੇ ਆ ਵੀਰ, ਕੀ ਹਾਲ ਨੇ ਵੀਰ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ ਘਰ?
ਜੇ ਆਪਾਂ ਵੇਖੀਏ ਅੱਜ ਕਿੰਨੇ ਕ ਆਪਣੇ ਵਾਅਦਿਆਂ ਤੇ ਖਰੇ ਉਤਰੇ ਆ?
ਬਾਈ ਆਪਣਾ ਤੁਹਾਨੂੰ ਦੱਸਦਾ ਹੀ, ਸਾਡਾ ਇੱਧਰ ਮੋਗਾ ਪੈਂਦਾ, ਪਾਣੀ ਨਹੀਂ ਸੀ ਆਇਆ ਕਦੇ, ਤਰਲੇ ਮਾਰਦੇ ਸੀਗੇ, ਪਾਣੀ ਵਾਧੂ ਆ ਭਰਾ, ਦਿਨੇ ਮੋਟਰਾਂ ਚਲਾਈ ਦੀਆਂ ਸੀਗੀਆਂ, ਨਜ਼ਾਰਾ ਹੈ, ਵਾਧੂ ਕੰਮ ਕਰਿਆ ਭਰਾ ਸਰਕਾਰ ਨੇ।
ਆਪਣੇ ਕ- ਸਰਕਾਰ ਦੇ ਜਿਹੜੇ ਆ ਅ, ਨੁਮਾਇੰਦੇ ਆ ਜਾਂ ਇੱਥੇ ਖਰੀ ਉਤਰ ਰਹੀ ਆ ਸਰਕਾਰ ਆਪਣੇ ਵਾਅਦਿਆਂ ਤੇ?
ਬਾਈ ਬਹਿ ਕੇ ਗੱਲ ਕਰੀਏ, ਗੱਲ ਸੁਣਦੇ ਨੇ, ਪਹਿਲਾਂ ਕੋਈ ਗੱਲ ਨਹੀਂ ਸੀ ਸੁਣਦਾ, ਕਦੇ ਪਾਣੀ ਨਹੀਂ ਸੀ ਪਹੁੰਚਿਆ, ਮੋਟਰਾਂ ਪਿੱਛੇ ਵਿਲਕਦੇ ਸੀਗੇ। ਅੱਜ ਦੇ ਟਾਈਮ 'ਚ ਬਾਈ ਕਣਕਾਂ ਪੱਕਦੀਆਂ ਆਉਂਦੀਆਂ ਸੀਗੀਆਂ, ਘੰਟਾ ਘੰਟਾ ਪਾਣੀ ਵਿਚਾਰਿਆਂ ਦੇ ਪੱਠੇ ਸੁੱਕਦੇ, ਮਿਰਚਾਂ ਵਾਲਿਆਂ ਦੀਆਂ ਮਿਰਚਾਂ, ਪਾਣੀ ਵੀ ਆਇਆ, ਮਿਰਚਾਂ ਵੀ ਭਰਿੰਦੀਆਂ, ਪੱਠੇ ਵੀ ਭਰਿੰਦੇ ਨੇ, ਹਰੇਕ ਦੇ ਖੇਤ ਦੇਖ ਲਓ ਹਰਾ ਗਾਚਾ ਖੜਾ ਹੈਗਾ। ਅੱਗੇ ਕਦੇ ਪਾਣੀ ਨਹੀਂ ਸੀ ਆਇਆ, ਐਤਕੀ ਪਾਣੀ ਵਾਧੂ ਹੈ, ਊਂ ਕੰਮ ਵਾਧੂ ਹੈ, ਪਿੰਡ 'ਚ ਨੌਕਰੀ ਵੀ ਕਈ ਮੁੰਡੇ ਲੱਗ ਗਏ, ਕੋਈ ਨਹੀਂ ਸੀ ਲੱਗਿਆ, ਊਂ ਵੀ ਸਾਡੇ ਕੰਮ ਹੋ ਜਾਂਦੇ। ਹੁਣ ਦੋ ਸਾਲ ਹੋ ਗਏ ਜੀ, ਦੋ ਸਾਲਾਂ ਜਿਹੜਾ ਕੰਮ ਹੋਇਆ ਬਹੁਤ ਆਈ। ਹੁਣ ਇਹ ਤਾਂ ਹੈ ਨਹੀਂ ਵੀ ਆਪਾਂ ਜੇ ਦੋ ਸਾਲਾਂ ਵਾਲਾ ਕੰਮ ਨੂੰ ਆਪਾਂ ਜੇ ਸੱਤਰ ਸਾਲ ਨਾਲ ਕੰਪੇਅਰ ਕਰਾਂਗੇ, ਉਹ ਤਾਂ ਹੈ ਨਹੀਂ ਗੀ। ਦੋ ਸਾਲਾਂ ਜਿੰਨੇ ਕੰਮ ਹੋਏ ਇਸ ਤਾਂ ਪੂਰੇ ਸੰਤੁਸ਼ਟ ਹਾਂ ਜੀ।
ਬਿਲਕੁਲ। ਇੱਕ ਹੋਰ ਵੀਰ ਖੜੇ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਵੇਖਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ?
ਹਾਂਜੀ ਹਾਂਜੀ, ਸੰਤੁਸ਼ਟ ਹੈ ਜੀ ਫਿਰ। ਠੀਕ ਹੈ ਜੀ, ਬਸ ਬਹੁਤ ਵਧੀਆ ਕੰਮ ਕਰ ਰਹੇ ਨੇ ਅੱਜ ਤੱਕ ਤਾਂ, ਜਿੰਨਾ ਕੀਤੇ ਨੇ ਸਭ ਬਹੁਤ ਵਧੀਆ ਕੀਤੇ ਨੇ ਅੱਜ।
ਜਿੰਨੇ ਕੁ ਵਾਅਦੇ ਸੀ ਉਹਨਾਂ ਤੇ ਪੂਰੇ ਖਰੇ ਉਤਰਿਆ?
ਬਸ ਖਰੇ ਨੇ, ਉਤਰ ਜਾਣਗੇ ਜੇ ਰਹਿ ਗਏ ਨੇ ਜਿਹੜੇ ਕੋਈ ਉਤਰਨਗੇ ਹੌਲੀ ਹੌਲੀ, ਤਿੰਨ ਸਾਲ ਰਹਿੰਦੇ ਨੇ ਉਹਨਾਂ ਕੋਲ।
ਇਸ ਵਾਰ ਫਿਰ ਜਿਤਾਉਣਾ ਫਿਰ ਆਮ ਆਦਮੀ?
ਬਿਲਕੁਲ ਤਿਆਰ ਹਾਂ।
ਕੀ ਨਾਂ ਤੁਹਾਡਾ?
ਬਲਵੰਤ ਸਿੰਘ ਜੀ।
ਬਲਵੰਤ, ਕੀ ਪਰੇਸ਼ਾਨੀ ਤੁਹਾਨੂੰ?
ਸਾਨੂੰ ਇਹ ਪਰੇਸ਼ਾਨੀ, ਜਿੰਨੀਆਂ ਗੱਡੀਆਂ ਭਰੀਂਦੀਆਂ ਸਾਡੇ ਟਰੱਕ ਯੂਨੀਅਨ ਦੀਆਂ, ਇੱਥੋਂ ਸਰਦੂਲਗੜ੍ਹੋਂ ਪਰਚੀਆਂ ਲੈਂਦੇ ਨੇ ਜੀ, ਹਜ਼ਾਰ ਹਜ਼ਾਰ ਧੱਕਾ ਕਰਦੇ ਨੇ। ਕਈ ਵਾਰੀ ਗੱਡੀ ਫੜ ਕੇ ਚਾਰ ਚਾਰ ਹਜ਼ਾਰ ਰੁਪਈਆ ਲੈਂਦਾ ਆ ਕਰਦੇ ਜੀ। ਆਮ ਆਦਮੀ ਗੁੰਡਾ ਰਾਜ ਕਰਦੀ ਜੀ ਪਾਰਟੀ।
ਨਹੀਂ, ਕੀ ਉਹਦੇ ਉਹਦਾ ਕੋਈ ਪ੍ਰੂਫ ਵੀ ਹੈਗਾ ਤੁਹਾਡੇ ਕੋਲ?
ਮੇਰੇ ਕੋਲ ਆਹ ਸਕਰੀਨਸ਼ਾਟ ਪਏ ਆ ਜੀ ਮੋਬਾਈਲ ਤੇ, ਸਾਰੇ ਵਿਖਾ ਦੇਣਾ। ਕਦੀ ਤਿੰਨ ਹਜ਼ਾਰ ਪਾ ਦਿੰਦੇ ਜੀ, ਕਦੀ ਪੰਜ ਹਜ਼ਾਰ ਪਾ ਦਿੰਦੇ ਜੀ। ਕੋਈ ਮਾਨਸਾ ਨਹੀਂ ਗੱਡੀ ਨੂੰ ਯੂਨੀਅਨ ਪਰਚੀ, ਕੋਈ ਬੋਹੇ ਨਹੀਂ, ਕਿਤੇ ਨਹੀਂ ਗਈ ਇਹ ਪਰਚੀ ਲੋਡ।
ਪਹਿਲਾਂ ਵੀ ਇਹ ਕੱਟੀਆਂ ਜਾ- ਜਾਂਦੀਆਂ ਸੀ ਪਰਚੀਆਂ?
ਨਾ ਜੀ ਨਾ, ਤਾਂ ਆਮ ਆਦਮੀ ਕਾਂਗਰਸ ਦੀ ਸਰਕਾਰ ਚ ਕਟੀਚੀਆਂ, ਨਾ ਅਕਾਲੀਆਂ ਦੀ ਜੀ, ਇਹ ਇਕੱਲੀ ਆਮ ਆਦਮੀ ਦੀ ਕਟੀਂਦੀਆਂ ਪਈਆਂ ਜੀ। ਜਾਂਦਾ ਜੀ
ਤੁਸੀਂ ਅੱਜ ਖੁੱਡੀਆਂ ਸਾਹਿਬ ਆਏ ਸੀ, ਇਹਨਾਂ ਨੂੰ ਆਖਿਆ ਨਹੀਂ?
ਨਾ, ਬੰਦਿਆਂ ਨੇ ਬੋਲਣ ਹੀ ਨਹੀਂ ਦਿੱਤਾ ਜੀ। ਆਮ ਆਦਮੀ ਪਚੱਤਰ ਸਿੰਘ ਨੇ ਮੈਨੂੰ ਬੋਲਣ ਹੀ ਨਹੀਂ ਦਿੱਤਾ। ਮੈਨੂੰ ਲੈ ਕੇ ਆਇਆ ਸੀ, ਆਂਦਾ ਤੇਰੀ ਗੱਲ ਸੁਣੀ ਹੈ ਕਿ ਪਚੱਤਰ ਨੇ ਮੈਨੂੰ ਬੋਲਣ ਹੀ ਨਹੀਂ ਦਿੱਤਾ ਜੀ।
ਤੇ ਇਹਦੇ ਬਾਰੇ ਤੁਸੀਂ ਐਮਐਲਏ ਸਾਹਿਬ ਨੂੰ ਜਾਂ ਕਿਸੇ ਹੋਰ ਨੂੰ ਆਖਿਆ, ਦੱਸਿਆ?
ਹਾਂਜੀ, ਆਖਿਆ ਜੀ ਦੋ ਤਿੰਨ ਵਾਰੀ, ਗੱਲ ਹੀ ਨਹੀਂ ਸੁਣਦੇ ਜੀ। ਆ ਹੁਣ ਕਰਦੇ ਆ, ਹੁਣ ਕਰਦੇ ਆ, ਫਿਰ ਧੱਕੇ ਨਾਲ ਕੱਟ ਲੈਂਦੇ ਆ ਗੱਡੀ ਰੋਕ।
ਪਰਚੀ ਕਾਹਦੀ ਕਾਹਦੀ ਪਰਚੀ ਕੱਟਦੇ
ਉਂਝ ਹੀ ਕਰ ਲੈਂਦੇ ਆ ਜੀ ਵੀ ਕੋਈ ਮਾਨਸਾ ਤੋਂ ਗੱਡੀ ਆ ਗਈ ਪਰਚੀ ਕੱਟਦੇ, ਕਿਤੇ ਨਹੀਂ ਲੋੜ ਹੈਗਾ ਵੀ ਯੂਨੀਅਨ ਟੁੱਟੀਆਂ ਹੋਈਆਂ ਜੀ ਦਸ ਸਾਲਾਂ ਤੋਂ, ਕਦੀ ਪਰਚੀ ਨਹੀਂ ਕਟੀਚੀ ਜੀ।
ਆ? ਪਹਿਲਾਂ ਤਾਂ ਜਥੇਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜਨਾਬ, ਕਿਵੇਂ ਵੇਖਦੇ ਹੋ ਜੇ ਅੱਜ ਪੰਜਾਬ ਦੇ ਹਾਲਾਤ ਵੇਖੀਏ ਤੁਸੀਂ, ਕਿੰਨਾ ਕੁ ਇਸ ਟਾਈਮ ਜਿਹੜਾ ਹੈ ਵਾਅਦਿਆਂ ਤੇ ਪੂਰੀ ਉਤਰੀ ਹੈ ਜਾਂ ਨਹੀਂ ਆਮ ਆਦਮੀ ਪਾਰਟੀ ਸਰਕਾਰ?
ਨਹੀਂ, ਆਮ ਆਦਮੀ ਪਾਰਟੀ ਜੇ ਆਪਾਂ ਸੌ ਪਰਸੈਂਟ ਕਰੀਏ, ਕੋਈ ਦੋ ਸਾਲਾਂ ਦੇ ਵਿੱਚ ਸੌ ਪਰਸੈਂਟ ਵਾਅਦਾ ਤਾਂ ਕੋਈ ਵੀ ਪੂਰਾ ਨਹੀਂ ਕਰ ਸਕਦਾ। ਤੇ ਵੇਖੋ ਜੀ, ਸਾਰੇ ਲੋਕ ਵੀ ਖੁਸ਼ ਨਹੀਂ ਹੋ ਸਕਦੇ, ਪਰ ਕੁੱਲ ਮਿਲਾ ਕੇ ਜਿੰਨਾ ਕੋਈ ਕੰਮ ਹੋ ਰਿਹਾ ਵਧੀਆ। ਪਹਿਲੀ ਗੱਲ ਪਾਣੀ ਦਾ, ਤੁਹਾਨੂੰ ਪਤਾ ਅੱਜ ਤੋਂ ਲੈ ਕੇ ਆਪਣੇ ਇਲਾਕੇ ਦੇ ਵਿੱਚ ਪਾਣੀ ਦੀ ਕਿੱਡੀ ਵੱਡੀ ਘਾਟ ਸੀ, ਉਹ ਪਾਣੀ ਟੇਲਾ ਤੱਕ ਹੁਣ ਪਹੁੰਚਿਆ। ਸਾਡੇ ਆਪਦੇ ਪਾਣੀ ਅੱਗੇ ਨਾਲੋਂ ਦੁੱਗਣਾ ਪਹੁੰਚ ਰਿਹਾ ਹੈ। ਬਾਕੀ ਲਾਈਟ ਦਾ ਲਾ ਲਓ, ਲਾਈਟ ਦਾ ਬਹੁਤ ਸੁਧਾਰ, ਜਿਹੜੇ ਕਹਿੰਦੇ ਸੀ ਵੀ ਲਾਈਟ ਆਉਣੀ ਹੀ ਨਹੀਂ, ਔਰ ਝੋਨਿਆਂ ਦੇ ਵਿੱਚ ਵੀ ਮੋਟਰਾਂ ਬੰਦ ਕਰਕੇ ਝੋਨਾ ਲਾਉਂਦੇ ਰਹੇ ਅਸੀਂ ਪਿਛਲੇ ਸੀਜ਼ਨ। ਜੋ ਹੋਈਆਂ ਗੱਲਾਂ ਉਹ ਦੱਸ ਰਹੇ ਨੇ, ਹੋਣ ਵਾਲੀਆਂ ਤਾਂ ਚਲੋ ਜੋ ਹੋਣੀਆਂ ਉਹ ਤੁਸੀਂ ਵੇਖੋਗੇ ਅੱਗੇ, ਸਭ ਕੁਝ ਤੁਹਾਡੇ ਸਾਹਮਣੇ ਹੋਵੇਗਾ। ਅਗਰ ਭੁ- ਅ- ਪਹਿਲਾਂ ਅਸੀਂ ਜਾਂਦੇ ਰਹੇ ਹਾਂ ਭੁੰਦਰ ਸਾਹਿਬ ਕੋਲੇ, ਅਸੀਂ ਖੁਦ ਵੀ ਜਣੇ ਇਕੱਠੇ ਹੋ ਗਏ ਸੀ, ਅਸੀਂ ਪਾਣੀ ਬਦਲੇ ਪਾਣੀ ਬਦਲੇ ਗਏ, ਪਾਣੀ ਬਦਲੇ ਕਿਹਾ, ਸਾਨੂੰ ਖੁਦ ਉਹਨਾਂ ਕਿਹਾ ਕਿ ਪਾਣੀ ਤੁਹਾਨੂੰ ਵਾਟਰ ਵਰਕਸ ਤੇ ਕਾਕਾ ਜੀ ਪੀਣ ਲਈ ਮਿਲਣਾ ਔਖਾ ਹੈ, ਹੋਰ ਤਾਂ ਕਿਤੇ ਗੱਲ ਕਿਤੇ ਰਹੀ। ਇਹ ਗੱਲਾਂ ਸਾਡੇ ਨਾਲ ਵਾਪਰੀਆਂ ਹੋਈਆਂ ਨੇ। ਅੱਜ ਅਸੀਂ ਵੇਖ ਰਹੇ ਹਾਂ ਪਾਣੀ ਸਾਡੇ ਵਾਧੂ ਆ ਰਿਹਾ, ਤਾਂ ਅਸੀਂ ਅਸੀਂ ਕਿਵੇਂ ਨਾ ਚੰਗਾ ਆਖਾਂਗੇ। ਬਾਕੀ ਜੇ ਕੋਈ ਮਾੜਾ ਹੁੰਦਾ ਹੋਇਆ ਦਿਸਦਾ ਤਾਂ ਲੋਕ ਅੱਜ ਕੱਲ੍ਹ ਨਹੀਂ ਕਿਸੇ ਨੂੰ ਬਖਸ਼ਦੇ, ਪਰ ਫਿਰ ਵੀ ਜੋ ਕਹਿਣੀ ਗੱਲ ਉਹ ਕਹਿਣੀ ਪਏਗੀ, ਜੋ ਬਣਦੀ ਜੋ ਸੱਚਾਈ ਹੈ ਉਹ ਸਾਨੂੰ ਦੱਸਣੀ ਪਏਗੀ।
ਇਹਦੇ ਨਾਲ ਹੀ ਹੁਣ ਵੇਖਣਾ ਇਹ ਹੋਵੇਗਾ ਕਿ ਜਿਹੜਾ ਬਠਿੰਡਾ ਸੀਟ ਦਾ ਜਿਹੜਾ ਹੈ ਉਹ ਸਿਰ ਤੇ ਤਾਜ ਕਿਹੜੇ ਕੈਂਡੀਡੇਟ ਨੂੰ ਮਿਲਦਾ ਹੈ ਤੇ ਕਿਹੜਾ ਇੱਥੋਂ ਐਮਪੀ ਬਣ ਕੇ ਅੱਗੇ ਨਵੀਆਂ ਸੇਵਾਵਾਂ ਦਿੰਦਾ ਹੈ। ਕੈਮਰਾਮੈਨ ਸੰਦੀਪ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, ਸਰਦੂਲਗੜ੍ਹ ਤੋਂ।